Rana Real Estate YouTube channel ਵਿੱਚ ਸਾਰਿਆਂ ਦਾ ਸਵਾਗਤ ਹੈ। ਆਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਪਹਿਲਾਂ ਤਾਂ ਅਸੀਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹੁੰਦੇ ਹਾਂ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਰਾਣਾ ਰੀਅਲ ਅਸਟੇਟ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਅਸੀਂ ਪਿੱਛੇ ਪੰਜ ਲੱਖ, ਸੱਤ ਲੱਖ, ਨੌਂ ਲੱਖ, ਦਸ ਲੱਖ, ਪੰਦਰਾਂ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ ਅਤੇ ਪੰਜ ਕਰੋੜ ਤੱਕ ਵਿਕਾਊ ਕੋਠੀਆਂ ਦਿਖਾ ਚੁੱਕੇ ਹਾਂ। ਉਹ ਤੁਸੀਂ ਸਾਡੇ YouTube channel ਦੀ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਜੇਕਰ ਤੁਹਾਨੂੰ ਕੋਈ ਵੀ ਕੋਠੀ ਪਸੰਦ ਆਉਂਦੀ ਹੈ, ਤੁਹਾਡੇ ਬਜਟ ਮੁਤਾਬਿਕ ਆਪਾਂ ਉਸ ਕੋਠੀ ਤੇ ਵਿਜ਼ਿਟ ਕਰਾਵਾਂਗੇ ਅਤੇ ਕੋਠੀ ਖਰੀਦਣ ਵਿੱਚ ਆਪ ਜੀ ਦੀ ਪੂਰੀ ਮਦਦ ਕਰਾਂਗੇ। ਬਾਕੀ ਜਿਨ੍ਹਾਂ ਪਰਿਵਾਰਾਂ ਨੇ ਸਾਡੇ ਤੋਂ ਸਸਤੇ ਘਰਾਂ ਦੀ ਡਿਮਾਂਡ ਕੀਤੀ ਸੀ, ਤਾਂ ਅਸੀਂ ਦੱਸ ਦਈਏ ਕਿ ਪਹਿਲਾਂ ਅਸੀਂ ਇੱਕ ਚਾਲੀ ਗਜ ਦਾ ਮਕਾਨ ਸੱਤ ਲੱਖ ਵਿੱਚ ਅਤੇ ਪੰਜਾਹ ਗਜ ਦਾ ਮਕਾਨ ਨੌਂ ਲੱਖ ਵਿੱਚ ਲੁਧਿਆਣਾ ਵਿੱਚ ਦਿਖਾ ਚੁੱਕੇ ਹਾਂ। ਅਸੀਂ ਇੱਕ ਸੌ ਗਜ ਦਾ ਮਕਾਨ ਚੌਦਾਂ ਲੱਖ ਵਿੱਚ ਅਤੇ ਇੱਕ ਸੌ ਗਜ ਦਾ ਮਕਾਨ ਪੱਚੀ ਲੱਖ ਵਿੱਚ ਵੀ ਦਿਖਾ ਚੁੱਕੇ ਹਾਂ। ਇਸ ਤੋਂ ਇਲਾਵਾ ਅੱਸੀ ਗਜ ਵੀਹ ਲੱਖ ਵਿੱਚ, ਇੱਕ ਅਸੀਂ ਪੰਜ ਸੌ ਗਜ ਦੀ ਆਲੀਸ਼ਾਨ ਕੋਠੀ ਇੱਕ ਕਰੋੜ ਪੰਤਾਲੀ ਲੱਖ ਵਿੱਚ ਲੁਧਿਆਣਾ ਸ਼ਹਿਰ ਵਿੱਚ ਦਿਖਾ ਚੁੱਕੇ ਹਾਂ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਸੋਹਣੀ ਕੋਠੀ ਲੈ ਕੇ ਆਏ ਹਾਂ, ਜੋ ਕਿ ਮਹਿਲ ਤੋਂ ਘੱਟ ਨਹੀਂ ਹੈ, ਕਿਉਂਕਿ ਮਾਲਕਾਂ ਨੇ ਬਹੁਤ ਹੀ ਰੂਹ ਨਾਲ ਬਣਾਈ ਹੈ ਅਤੇ ਸਾਰਾ ਕੰਮ ਕੋਠੀ ਵਿੱਚ ਤਸੱਲੀ ਨਾਲ ਕੀਤਾ ਹੈ। ਕੋਠੀ ਪੂਰੀ ਲਗਜ਼ਰੀ ਬਣੀ ਹੈ, ਜਿਸ ਦਾ ਰੇਟ ਬਹੁਤ ਹੀ ਘੱਟ ਹੈ। ਤਾਂ ਜਾਣਕਾਰੀ ਸ਼ੁਰੂ ਕਰਦੇ ਹਾਂ। ਵੀਡੀਓ ਸਿਰਫ ਤਿੰਨ ਮਿੰਟ ਦੀ ਹੈ, ਤਾਂ ਜਾਣਕਾਰੀ ਧਿਆਨ ਨਾਲ ਸੁਣ ਲੈਣਾ ਜੀ। ਇੱਕ ਹੋਰ ਜ਼ਰੂਰੀ ਸੂਚਨਾ, ਜਿਹੜੇ ਪਰਿਵਾਰ ਸਾਡੇ ਤੋਂ ਬੈਂਕ ਲੋਨ ਅਤੇ ਕਿਸ਼ਤਾਂ ਵਿੱਚ ਘਰ ਮੰਗਦੇ ਹਨ, ਉਹ ਵੀ ਅਸੀਂ ਦਿਖਾ ਚੁੱਕੇ ਹਾਂ। ਜ਼ਿਆਦਾ ਜਾਣਕਾਰੀ ਲਈ ਅਸੀਂ ਆਪਣੇ ਨੰਬਰ ਵੀ ਦੇਵਾਂਗੇ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਚਲੋ ਬਿਨਾਂ ਸਮਾਂ ਬਰਬਾਦ ਕੀਤੇ ਕੋਠੀ ਦੀ ਜਾਣਕਾਰੀ ਸ਼ੁਰੂ ਕਰਦੇ ਹਾਂ। ਅੱਜ ਦੀ ਕੋਠੀ ਬਹੁਤ ਹੀ ਸੋਹਣੀ ਕੋਠੀ ਬਣੀ ਹੋਈ ਹੈ। ਇਸ ਕੋਠੀ ਵਿੱਚ ਬਿਜਲੀ ਪਾਣੀ ਦਾ ਸਾਰਾ ਕੰਮ ਕੰਪਲੀਟ ਹੈ ਜੀ ਅਤੇ ਫਲੋਰ ਤੇ ਟਾਈਲਸ ਅਤੇ ਮਾਰਬਲ ਪੇਂਟ ਦਾ ਕੰਮ ਵੀ ਸਾਰਾ ਕੀਤਾ ਹੋਇਆ ਹੈ। ਇਹ ਕੋਠੀ ਸੌ ਗਜ ਵਿੱਚ ਬਣੀ ਹੋਈ ਹੈ। ਇਸ ਦਾ ਸਾਈਜ਼ ਪੱਚੀ ਫੁੱਟ ਫਰੰਟ ਅਤੇ ਛੱਤੀ ਫੁੱਟ ਲੰਬਾਈ ਹੈ। ਇਸ ਦਾ ਮੂੰਹ ਵੈਸਟ ਵੱਲ ਹੈ। semi furnished ਹੈ। ਇੱਕ ਪੁਆਇੰਟ ਅੱਠ ਸਟੋਰੀ ਬਣੀ ਹੋਈ ਹੈ। ਐਨ ਓ ਸੀ available ਹੈ ਅਤੇ ਐਮ ਸੀ ਅਪਰੂਵਡ ਹੈ। ਬਾਈ ਫੁੱਟ ਰੋਡ ਇਸ ਦੇ ਸਾਹਮਣੇ ਬਣੀ ਹੋਈ ਹੈ। ਤਿੰਨ ਬੈੱਡਰੂਮ ਬਣੇ ਹਨ, ਤਿੰਨ ਬਾਥਰੂਮ ਬਣੇ ਹੋਏ ਹਨ, ਦੋ ਕਿਚਨ ਹਨ, ਕਾਰ ਪਾਰਕਿੰਗ ਵੀ ਹੈ। ਇੰਡੀਪੈਂਡੈਂਟ ਹਾਊਸ ਹੈ। ਇਸ ਤੋਂ ਪਹਿਲਾਂ ਅਸੀਂ ਇੱਕ ਸੌ ਗਜ ਦੀ ਦੋ ਮੰਜ਼ਿਲ ਕੋਠੀ ਸਿਰਫ ਅਠਾਈ ਲੱਖ ਭਾਮੀਆਂ ਲੁਧਿਆਣਾ ਵਿੱਚ ਦਿਖਾਈ ਸੀ, ਪਰ ਉਹ ਜਲਦੀ ਹੀ ਵਿਕ ਗਈ ਸੀ ਕਿਉਂਕਿ ਮਾਲਕਾਂ ਨੂੰ ਪੈਸਿਆਂ ਦੀ ਬਹੁਤ ਲੋੜ ਸੀ। ਹੁਣ ਅਸੀਂ ਕੁਝ ਦਿਨ ਪਹਿਲਾਂ ਸੌ ਗਜ ਦੋ ਮੰਜ਼ਿਲਾ ਕੋਠੀ ਸਿਰਫ ਸੈਂਤੀ ਲੱਖ ਈਸ਼ਰ ਨਗਰ ਬੇਗੋਆਣਾ ਲੁਧਿਆਣਾ ਵਿੱਚ ਦਿਖਾਈ ਸੀ। ਉਹ ਵੀ ਤੁਸੀਂ ਦੇਖਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਇਸੇ ਤਰ੍ਹਾਂ ਬਹੁਤ ਹੀ ਸਸਤੀਆਂ ਕੋਠੀਆਂ ਆਪਣੇ ਚੈਨਲ ਤੇ ਪਾਈਆਂ ਹਨ, ਤੁਸੀਂ ਜਾ ਕੇ ਦੇਖ ਸਕਦੇ ਹੋ। ਹੁਣ ਕੋਠੀ ਦਾ ਰੇਟ ਧਿਆਨ ਨਾਲ ਸੁਣ ਲੈਣਾ। ਰੇਟ ਸਿਰਫ ਪਚਵੰਜਾ ਲੱਖ ਹੈ, ਬੈਂਕ ਲੋਨ ਵੀ ਹੋ ਜਾਵੇਗਾ।
ਬਾਕੀ ਕੋਠੀ ਦੀ ਹਾਲਤ ਤੁਸੀਂ ਵੀਡੀਓ ਵਿੱਚ ਦੇਖ ਚੁੱਕੇ ਹੋ। ਬਾਕੀ ਜੇਕਰ ਤੁਸੀਂ ਇਹ ਕੋਠੀ ਨਹੀਂ ਦੇਖੀ ਹੋਈ ਤਾਂ ਅਸੀਂ ਦਿਖਾ ਵੀ ਦੇਵਾਂਗੇ। ਇੱਕ ਜ਼ਰੂਰੀ ਸੂਚਨਾ ਹੋਰ ਅਸੀਂ ਦੱਸਣਾ ਚਾਹੁੰਦੇ ਹਾਂ, ਜਿਨ੍ਹਾਂ ਪਰਿਵਾਰਾਂ ਨੇ ਸਾਡੇ ਤੋਂ ਸਸਤੇ ਪਲਾਟਾਂ ਦੀ ਡਿਮਾਂਡ ਕੀਤੀ ਸੀ, ਤਾਂ ਸਾਡੇ ਕੋਲ ਇੱਕ ਪੰਜਾਹ ਗਜ ਦਾ ਪਲਾਟ ਦੋ ਲੱਖ ਪੰਜਾਹ ਹਜ਼ਾਰ ਰੁਪਏ ਵਿੱਚ ਵਿਕਣ ਆਇਆ ਹੋਇਆ ਹੈ ਅਤੇ ਇੱਕ ਸੌ ਗਜ ਦਾ ਪਲਾਟ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਵਿੱਚ ਵਿਕਣ ਲਈ ਆਇਆ ਹੋਇਆ ਹੈ। ਇਹ ਪਲਾਟ ਦੇਖਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਇਸ ਕੋਠੀ ਦੀ ਲੋਕੇਸ਼ਨ ਧਿਆਨ ਨਾਲ ਸੁਣ ਲੈਣਾ ਜੀ। ਜਵਾਲਾ ਸਿੰਘ ਚੌਂਕ, ਜੱਸੀਆਂ ਰੋਡ, ਹੈਬੋਵਾਲ ਕਲਾਂ, ਲੁਧਿਆਣਾ ਹੈ ਜੀ। ਜ਼ਿਆਦਾ ਜਾਣਕਾਰੀ ਲਈ ਅਠਾਨਵੇਂ ਸੱਤ ਸੌ ਚੌਵੀ ਛੱਬੀ ਚਾਰ ਸਤਾਨਵੇਂ ਅਤੇ ਸਤਾਨਵੇਂ ਜ਼ੀਰੋ ਚੌਂਤੀ ਬਿਆਲੀ ਹਜ਼ਾਰ ਤੇ ਸੰਪਰਕ ਕਰ ਸਕਦੇ ਹੋ। ਅੱਗੇ ਹੋਰ ਸਸਤੇ ਰੇਟਾਂ ਵਿੱਚ ਕੋਠੀਆਂ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲੈਣਾ ਜੀ।
ਅੱਜ ਤੁਸੀਂ ਜੋ ਕੋਠੀਆਂ ਦੇਖੀਆਂ ਹੈਗੀਆਂ ਨੇ, ਤੁਹਾਨੂੰ ਸਾਰੀ ਜਾਣਕਾਰੀ ਦੇ ਦਿੱਤੀ ਗਈ ਹੈ। ਜ਼ਿਆਦਾ ਜਾਣਕਾਰੀ ਲਈ ਸਾਡੀ ਵੈਬਸਾਈਟ Rana real estate ninety seven dot com ਤੇ ਜਾ ਸਕਦੇ ਹੋ। ਇਸ ਤੋਂ ਇਲਾਵਾ Instagram page Rana real estate ninety seven ਤੇ ਜਾ ਸਕਦੇ ਹੋ ਅਤੇ ਹੋਰ ਸਸਤੀਆਂ ਕੋਠੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਇੱਕ ਵਾਰ ਫਿਰ ਦੱਸ ਦਿੰਦੇ ਹਾਂ ਤੁਹਾਨੂੰ ਸਾਰੀ ਜਾਣਕਾਰੀ। ਪਚਵੰਜਾ ਲੱਖ ਰੇਟ ਹੈਗਾ ਜੀ, ਠੀਕ ਹੈ ਜੀ। ਸੌ ਗਜ ਦੇ ਵਿੱਚ ਇਹ ਬਣੀ ਹੋਈ ਹੈ। ਲੋਕੇਸ਼ਨ ਜੋ ਤੁਹਾਨੂੰ ਆਪਾਂ ਦੱਸੀ ਹੈਗੀ ਹੈ, ਲੋਕੇਸ਼ਨ ਹੈਬੋਵਾਲ ਲੁਧਿਆਣਾ ਹੈ ਜੀ। ਧੰਨਵਾਦ ਜੀ।